ਇਸ ਸਮੇਂ ਦੀ ਵੱਡੀ ਖਬਰ ਅਕਾਲੀ ਦਲ ਸੁਧਾਰ ਲਹਿਰ ਤੇ bjp ਦੇ ਨਾਲ ਜੁੜੀ ਹੋਈ ਹੈ। ਦਰਅਸਲ ਸੋਸ਼ਲ ਮੀਡੀਆ ਦੇ ਉੱਪਰ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਪੋਸਟ ਦੇ ਵਿੱਚ ਅਰਸ਼ਦੀਪ ਕਲੇਰ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ, ਜਿਸ ਦੇ ਵਿੱਚ ਅਕਾਲੀ ਸੁਧਾਰ ਲਹਿਰ ਦੇ ਆਗੂ Chandumajra ਨਜ਼ਰ ਆ ਰਹੇ ਨੇ। ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਇਹ ਤਸਵੀਰ ਹੈ ਜੰਮੂ ਕਸ਼ਮੀਰ ਦੇ ਵਿੱਚ ਦਰਅਸਲ ਚੋਣਾਂ ਚੱਲ ਰਹੀਆਂ ਨੇ, ਚੋਣ ਪ੍ਰਚਾਰ ਦੇ ਦੌਰਾਨ ਦੀ ਇਹ ਤਸਵੀਰ ਹੈ। ਪਰ ਇਹ ਤਸਵੀਰ ਇਸ ਕਰਕੇ ਹੈਰਾਨ ਕਰਨ ਵਾਲੀ ਹੈ, ਜਿਸ ਝੰਡੇ ਥੱਲੇ Chandumajra ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ ਉਹ ਝੰਡਾ ਹੈ ਭਾਜਪਾ ਦਾ। ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਤਸਵੀਰ ਦੇ ਵਿੱਚ ਤੁਸੀਂ ਦੇਖੋ ਕਿ ਇਹ ਨਵੀਂ ਤਸਵੀਰ ਹੈ। ਅਰਸ਼ਦੀਪ ਕਲੇਰ ਦੇ ਵੱਲੋਂ ਇਸ ਨੂੰ ਟਵੀਟ ਕੀਤਾ ਗਿਆ ਔਰ ਟਵੀਟ ਦੇ ਵਿੱਚ ਅਰਸ਼ਦੀਪ ਕਲੇਰ ਨੇ ਵੱਡੇ ਇਲਜ਼ਾਮ ਲਗਾਏ ਨੇ। ਅਰਸ਼ਦੀਪ ਕਲੇਰ ਨੇ ਕਿਹਾ ਹੈ ਕਿ Chandumajra ਸਾਹਿਬ ਜੰਮੂ ਕਸ਼ਮੀਰ ਦੇ ਵਿੱਚ bjp ਦੇ ਸਟਾਰ ਪ੍ਰਚਾਰਕ ਨੇ, ਸਟਾਰ ਪ੍ਰਚਾਰਕ ਦੇ ਤੌਰ ਦੇ ਉੱਤੇ ਉਹ ਕੰਮ ਕਰ ਰਹੇ ਨੇ ਔਰ ਹੁਣ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ। ਬਿੱਲੀ ਥੈਲਿਓਂ ਕਿਉਂ ਬਾਹਰ ਆ ਚੁੱਕੀ ਹੈ, ਇਹ ਗੱਲ ਕਿਉਂ ਕਹੀ ਗਈ ਹੈ? ਕਿਉਂਕਿ ਪਿਛਲੇ ਸਮੇਂ ਤੋਂ ਜਦੋਂ ਅਕਾਲੀ ਧੜਾ ਅਕਾਲੀ ਦਲ ਜਿਹੜਾ ਹੈ ਦੋ ਫਾੜ ਹੁੰਦਾ ਹੈ, ਦੋ ਧੜੇ ਬਣਦੇ ਨੇ। ਇੱਕ ਧੜਾ ਜਿਹੜਾ ਆਪਣਾ ਨਾਮ ਅਕਾਲੀ ਸੁਧਾਰ ਲਹਿਰ ਰੱਖਦਾ ਹੈ ਔਰ ਦੂਸਰਾ ਧੜਾ ਜਿਹੜਾ ਹੈ ਉਹ ਅਕਾਲੀ ਦਲ ਬਾਦਲ ਦੇ ਨਾਮ ਦੇ ਨਾਲ ਅੱਜ ਕੱਲ੍ਹ ਜਾਣਿਆ ਜਾਂਦਾ ਹੈ। ਸੋ ਉਹਨਾਂ ਦੇ ਵੱਲੋਂ ਅਕਾਲੀ ਦਲ ਬਾਦਲ ਦੇ ਵੱਲੋਂ ਜਦੋਂ ਇਲਜ਼ਾਮ ਲਗਾਏ ਗਏ ਕਿ ਜਿਹੜੇ ਸਾਡੇ ਵਿੱਚੋਂ ਲੋਕ ਬਾਗੀ ਹੋਏ ਨੇ, ਇਹ ਲੋਕ ਬਾਗੀ ਭਾਜਪਾ ਦੇ ਇਸ਼ਾਰਿਆਂ ਤੇ ਹੋਏ ਨੇ ਔਰ ਅਕਾਲੀ ਦਲ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਦੇ ਵੱਲੋਂ। ਪਰ ਉਸ ਸਮੇਂ ਦੇ ਉੱਤੇ ਕਿਸੇ ਨੇ ਵੀ ਇਸ ਗੱਲ ਨੂੰ ਨਹੀਂ ਮੰਨਿਆ ਸੀ। ਉਹਨਾਂ ਨੇ ਕਿਹਾ ਸੀ ਕਿ ਨਹੀਂ, ਇਹ ਪੰਥ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਪਿਛਲੇ ਸਮੇਂ ਦੇ ਵਿੱਚ ਪੰਥ ਦੇ ਨਾਲ ਜਿਹੜੇ ਧੋਖੇ ਹੋਏ ਨੇ, ਇਸ ਕਰਕੇ ਉਹਨਾਂ ਧੋਖਿਆਂ ਦੀ ਮਾਫੀ ਮੰਗੀ ਹੈ। ਉਹਨਾਂ ਧੋਖਿਆਂ ਦੀ ਮਾਫੀ ਜਿਹੜੀ ਹੈ ਸੁਖਬੀਰ ਬਾਦਲ ਨੂੰ ਵੀ ਮੰਗਣੀ ਚਾਹੀਦੀ ਹੈ ਔਰ ਪਸ਼ਚਾਤਾਪ ਦੇ ਤੌਰ ਦੇ ਉੱਤੇ ਇੱਕ ਦਲ ਬਣਾਇਆ ਗਿਆ ਜਿਸ ਦਾ ਨਾਮ ਰੱਖਿਆ ਗਿਆ ਅਕਾਲੀ ਸੁਧਾਰ ਲਹਿਰ। ਸੋ ਉਸ ਅਕਾਲੀ ਸੁਧਾਰ ਲਹਿਰ ਦੇ ਉੱਪਰ ਅਕਾਲੀ ਦਲ ਦੇ ਵੱਲੋਂ, ਅਕਾਲੀ ਦਲ ਬਾਦਲ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਇਹ ਭਾਜਪਾ ਦੇ ਇਸ਼ਾਰੇ ਤੇ ਕਰ ਰਹੇ ਨੇ, ਇਹ RSS ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ। ਸੋ ਹੁਣ ਇਸ ਟਵੀਟ ਦੇ ਵਿੱਚ ਜਿਹੜਾ ਅਸੀਂ ਟਵੀਟ ਤੁਹਾਨੂੰ ਦਿਖਾ ਰਹੇ ਹਾਂ, ਇਸ ਗੱਲ ਨੂੰ ਤਾਂ ਲਿਖਿਆ ਬਿੱਲੀ ਹੁਣ ਥੈਲੇ ਚੋਂ ਬਾਹਰ ਆ ਗਈ ਹੈ। ਇਹ ਕਿਉਂ ਲਿਖਿਆ ਗਿਆ? ਇਸੇ ਕਰਕੇ ਲਿਖਿਆ ਗਿਆ ਕਿਉਂਕਿ ਅਰਸ਼ਦੀਪ ਕਲੇਰ ਦੇ ਵੱਲੋਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੇ ਇਲਜ਼ਾਮ ਅਸੀਂ ਲਗਾ ਰਹੇ ਸੀ ਕਿ ਇਹ ਭਾਜਪਾ ਔਰ RSS ਦੇ ਨਿਸ਼ਾਨੇ ਤੇ ਉੱਤੇ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੋ ਇਹ ਗੱਲ ਇਸ ਗੱਲ ਦੀ ਪੁਸ਼ਟੀ ਕਰਦੀ ਹੈ। ਅਜੇ ਤੱਕ ਹਾਲਾਂਕਿ ਅਧਿਕਾਰਕ ਤੌਰ ਦੇ ਉੱਤੇ Chandumajra ਹੁਣਾਂ ਦੀ ਕੋਈ ਵੀ Chandumajra ਹੁਣਾਂ ਦਾ ਬਿਆਨ ਸਾਹਮਣੇ ਨਹੀਂ ਆਇਆ, ਇਸ ਗੱਲ ਦੀ ਪੁਸ਼ਟੀ ਹੋ ਗਈ ਹੈ। ਇਸ ਹੁਣ ਤੁਹਾਨੂੰ ਟਵੀਟ ਪੜ੍ਹਾ ਰਹੇ ਹਾਂ ਅਰਸ਼ਦੀਪ ਕਲੇਰ ਦਾ। ਅਰਸ਼ਦੀਪ ਕਲੇਰ ਨੇ ਟਵੀਟ ਦੇ ਵਿੱਚ ਕੀ ਲਿਖਿਆ, ਅਸੀਂ ਅਰਸ਼ਦੀਪ ਕਲੇਰ ਹੁਣਾਂ ਦੇ ਨਾਲ ਗੱਲਬਾਤ ਵੀ ਕੀਤੀ, ਤੁਹਾਨੂੰ ਉਹ ਵੀ ਸੁਣਾਵਾਂਗੇ। ਅਰਸ਼ਦੀਪ ਕਲੇਰ ਨੇ ਪਹਿਲਾਂ ਆਪਣੇ ਟਵੀਟ ਦੇ ਵਿੱਚ ਕੀ ਲਿਖਿਆ ਹੈ, ਉਹ ਲਿਖਦੇ ਨੇ ਕਿ Chandumajra ਸਾਹਿਬ ਜੰਮੂ ਕਸ਼ਮੀਰ ਦੇ ਵਿੱਚ bjp ਦੇ ਸਟਾਰ ਪ੍ਰਚਾਰਕ ਨੇ, ਬਿੱਲੀ ਹੁਣ ਥੈਲੇ ਚੋਂ ਬਾਹਰ ਆ ਗਈ ਹੈ। ਇਸ ਗੱਲ ਦੀ ਪੁਸ਼ਟੀ ਹੋ ਗਈ ਹੈ ਕਿ ਸੁਧਾਰ ਲਹਿਰ ਅਸਲ ਦੇ ਵਿੱਚ ਨਾਗਪੁਰ ਅਕਾਲੀ ਦਲ ਹੈ।
ਸੋ ਉਹਨਾਂ ਨੇ ਇਹ ਇਲਜ਼ਾਮ ਲਗਾਇਆ ਹੈ, ਇਲਜ਼ਾਮ ਬਹੁਤ ਵੱਡਾ ਹੈ। ਕਹਿੰਦੇ ਨੇ ਕਿ ਇਸ ਗੱਲ ਦੀ ਪੁਸ਼ਟੀ ਹੋ ਗਈ ਹੈ ਕਿ ਸੁਧਾਰ ਲਹਿਰ ਅਸਲ ਵਿੱਚ ਨਾਗਪੁਰ ਅਕਾਲੀ ਦਲ ਹੈ, ਇਹ ਕਹਿਣਾ ਹੈ ਅਰਸ਼ਦੀਪ ਕਲੇਰ ਦਾ। ਸੋ ਕੀ ਇਹ ਭਾਜਪਾ ਦੇ ਵਿੱਚ ਰਲੇਵਾਂ ਹੈ ਜਾਂ ਫਿਰ ਗੱਠਜੋੜ ਹੈ? ਸਵਾਲ ਵੀ ਖੜਾ ਕੀਤਾ ਹੈ ਕਿ ਕੀ ਇਹ ਅਕਾਲੀ ਸੁਧਾਰ ਲਹਿਰ ਹੈ ਜਿਹੜੀ, ਉਹਦਾ ਭਾਜਪਾ ਦੇ ਨਾਲ ਰਲੇਵਾਂ ਹੋ ਗਿਆ ਜਾਂ ਫਿਰ ਇਹ ਗੱਠਜੋੜ ਹੈ? ਢੀਂਡਸਾ ਸਾਹਿਬ, ਬੀਬੀ ਜਗੀਰ ਕੌਰ ਜੀ ਅਤੇ ਵਡਾਲਾ ਸਾਹਿਬ, ਇਹ ਕਿਸ ਕਿਸਮ ਦੀ ਪੰਥਕ ਏਕਤਾ ਹੈ? ਕੀ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਫਾੜ ਕਰਨ ਪਿੱਛੇ ਇਹੀ ਮੁੱਖ ਮਕਸਦ ਸੀ ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ? ਅਰਸ਼ਦੀਪ ਕਲੇਰ ਦੇ ਵੱਲੋਂ ਇਹ ਇਲਜ਼ਾਮ ਸਿੱਧੇ ਤੌਰ ਤੇ ਲਗਾਇਆ ਗਿਆ ਔਰ ਅਰਸ਼ਦੀਪ ਕਲੇਰ ਦੇ ਵੱਲੋਂ ਜਿਹੜਾ ਇਲਜ਼ਾਮ ਲਗਾਇਆ ਗਿਆ, ਉਸ ਇਲਜ਼ਾਮ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਕਿ ਕੀ ਕੁਝ ਕਿਹਾ ਗਿਆ ਹੈ। ਇਲਜ਼ਾਮ ਦੇ ਵਿੱਚ ਹੋਰ ਬਹੁਤ ਵੱਡੇ ਵੱਡੇ ਇਲਜ਼ਾਮ ਲਗਾਏ ਗਏ ਨੇ ਔਰ ਅਰਸ਼ਦੀਪ ਕਲੇਰ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ, ਤੁਹਾਨੂੰ ਜਲਦੀ ਉਹ ਗੱਲਬਾਤ ਵੀ ਸੁਣਾਉਂਦੇ ਹਾਂ। ਸਾਡੇ ਸਹਿਯੋਗੀ ਪਰਵਿੰਦਰ ਬਰਿਆਣਾ ਹੁਣਾਂ ਨੇ ਅਰਸ਼ਦੀਪ ਕਲੇਰ ਦੇ ਨਾਲ ਇਸ ਮੁੱਦੇ ਦੇ ਉੱਤੇ, ਇਸ ਪੋਸਟ ਨੂੰ ਲੈ ਕੇ ਗੱਲਬਾਤ ਕੀਤੀ ਹੈ ਕਿ ਕੀ ਇਹ ਪੋਸਟ ਜਿਹੜੀ ਹੈ ਤੁਸੀਂ ਸ਼ੇਅਰ ਕੀਤੀ ਹੈ, ਕੁਝ ਸਮਾਂ ਕੁਝ ਮਿੰਟ ਪਹਿਲਾਂ ਹੀ ਇਸ ਪੋਸਟ ਨੂੰ ਅਰਸ਼ਦੀਪ ਕਲੇਰ ਦੇ ਵੱਲੋਂ ਸ਼ੇਅਰ ਕੀਤਾ ਗਿਆ ਔਰ ਸ਼ੇਅਰ ਕਰਦੇ ਹੀ ਅਰਸ਼ਦੀਪ ਕਲੇਰ ਨੇ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਕੀ ਇਹ ਪੁਸ਼ਟੀ ਕਰਦੇ ਹੋ ਤੁਸੀਂ ਕਿ ਜਿਹੜੀ ਇਹ ਤਸਵੀਰ ਹੈ ਇਹ ਨਵੀਂ ਤਸਵੀਰ ਹੈ, ਇਹ ਕੋਈ ਪੁਰਾਣੀ ਤਸਵੀਰ ਤਾਂ ਨਹੀਂ ਹੈ ਕਿ ਤੁਸੀਂ ਪੁਰਾਣੀ ਤਸਵੀਰ ਸ਼ਾਇਦ ਸੋਸ਼ਲ ਮੀਡੀਆ ਤੇ ਤੁਹਾਨੂੰ ਕੋਈ ਮਿਲੀ ਹੋਏ ਔਰ ਤੁਸੀਂ ਪੋਸਟ ਕਰ ਦਿੱਤੀ ਹੋਏ। ਔਰ ਫਿਰ ਅਰਸ਼ਦੀਪ ਕਲੇਰ ਦਾ ਇਸ ਪੋਸਟ ਨੂੰ ਲੈ ਕੇ ਉਹਨਾਂ ਨੇ ਪੁਸ਼ਟੀ ਇਸ ਤਰੀਕੇ ਨਾਲ ਕੀਤੀ। ਅਰਸ਼ਦੀਪ ਕਲੇਰ ਕਹਿੰਦੇ ਨੇ ਕਿ ਇਹ ਤਸਵੀਰ ਜਿਹੜੀ ਹੈ ਬੀਤੇ ਕੱਲ੍ਹ ਦੀ ਹੈ ਔਰ ਇਹ ਤਸਵੀਰ ਹੈ ਜੰਮੂ ਸਾਊਥ ਦੀ, ਜਿੱਥੇ ਕਿ ਭਾਜਪਾ ਦੇ ਨਰਿੰਦਰ ਰਾਇਨਾ ਜਿਹੜੇ ਨੇ ਭਾਜਪਾ ਦੇ ਕੈਂਡੀਡੇਟ ਨੇ ਜੰਮੂ ਕਸ਼ਮੀਰ ਦੇ ਵਿੱਚ, ਜੰਮੂ ਸਾਊਥ ਦੇ ਵਿੱਚ, ਉਹਨਾਂ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਇਹ ਅਕਾਲੀ ਸੁਧਾਰ ਲਹਿਰ ਦੇ ਆਗੂ ਜਿਹੜੇ ਸੀ ਉਹ ਪਹੁੰਚੇ ਨੇ ਔਰ ਅਕਾਲੀਆਂ ਦੇ ਉੱਪਰ ਹੁਣ ਵਰਦੇ ਹੋਏ ਨਜ਼ਰ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਮੁੱਖ ਬੁਲਾਰੇ ਅਰਸ਼ਦੀਪ ਕਲੇਰ ਔਰ bjp ਦੇ ਝੰਡੇ ਦੇ ਥੱਲੇ ਹੁਣ ਇਹ ਕੰਮ ਕਰ ਰਹੇ ਨੇ। ਆਜ਼ਾਦ ਸਿੱਖ ਉਮੀਦਵਾਰ ਦੇ ਲਈ ਪ੍ਰਚਾਰ ਕਰਨ ਗਿਆ ਸੀ ਇਹ chandumajra ਦੇ ਵੱਲੋਂ। chandumajra ਦੇ ਬਿਆਨ ਆਣੇ ਵੀ ਸ਼ੁਰੂ ਹੋ ਗਏ ਨੇ। chandumajra ਦੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਇਸ ਇੱਕ ਭਾਜਪਾ ਦੇ ਲਈ ਪ੍ਰਚਾਰ ਕਰਨ ਨਹੀਂ ਗਿਆ ਸੀ। ਸੋ chandumajra ਹੁਣਾਂ ਨਾਲ ਵੀ ਗੱਲਬਾਤ ਤੁਹਾਨੂੰ ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਅਰਸ਼ਦੀਪ ਕਲੇਰ ਦੇ ਨਾਲ ਕੀ ਗੱਲਬਾਤ ਹੋਈ ਆ ਉਹ ਵੀ ਤੁਹਾਨੂੰ ਸੁਣਾਉਂਦੇ ਆ। ਔਰ ਦੱਸ ਦਈਏ ਕਿ chandumajra ਦੇ ਬਿਆਨ ਆਣੇ ਸ਼ੁਰੂ ਸਾਹਮਣੇ ਸ਼ੁਰੂ ਹੋ ਗਏ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਮੇਰੇ ਉੱਪਰ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਝੂਠੇ ਨੇ। ਪਹਿਲਾਂ ਅਰਸ਼ਦੀਪ ਕਲੇਰ ਨੇ ਕੀ ਕਿਹਾ ਤੁਹਾਨੂੰ ਸੁਣਾਉਂਦੇ ਹਾਂ।
DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਨਾਲ ਨੇ ਅਕਾਲੀ ਦਲ ਦੇ ਪ੍ਰਮੁੱਖ ਬੁਲਾਰੇ ਅਰਸ਼ਦੀਪ ਕਲੇਰ। ਇਹਨਾਂ ਨੇ ਕੁਝ ਸਮਾਂ ਪਹਿਲਾਂ ਹੀ ਇੱਕ ਅਜਿਹੀ ਫੋਟੋ ਸ਼ੇਅਰ ਕੀਤੀ ਹੈ ਆਪਣੇ ਫੇਸਬੁੱਕ ਅਕਾਊਂਟ ਦੇ ਉੱਤੇ, ਜਿਹਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਦੇ ਨੇਤਾ ਪ੍ਰੇਮ ਸਿੰਘ Chandumajra ਜੰਮੂ ਕਸ਼ਮੀਰ ਦੇ ਵਿੱਚ bjp ਲਈ ਸਟਾਰ ਪ੍ਰਚਾਰਕ ਦੇ ਤੌਰ ਤੇ ਕੰਮ ਕਰ ਰਹੇ ਨੇ। ਇਸੇ ਮੁੱਦੇ ਤੇ ਅਸੀਂ ਇਹਨਾਂ ਕੋਲ ਜਾਣਾਂਗੇ ਕਿ ਕਿਆ ਇਹ ਵਾਕਿਆ ਹੀ ਸੱਚ ਆ ਜਾਂ ਫਿਰ ਇਹ ਤਸਵੀਰ ਕੋਈ ਕਿਸੇ ਪੁਰਾਣੀ ਆ ਜਾਂ ਪਹਿਲਾਂ ਦੀ ਆ। ਕਲੇਰ ਸਾਹਿਬ, ਕੀ ਕਹਿਣਾ ਆ ਕਿ ਇਹ ਤਸਵੀਰ ਕਦੋਂ ਦੀ ਆ ਤੇ ਕਿੱਥੇ ਦੀ ਆ?
ਇਹ ਜਿਹੜੀ ਤਸਵੀਰ ਹੈ Chandumajra ਸਾਹਿਬ ਤੇ ਬਰਨਾਲਾ ਸਾਹਿਬ ਦੀ ਜੀ, ਇਹ ਜਿਹੜੀ ਹੁਣ ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ, ਇਹ ਉਸ ਇਲੈਕਸ਼ਨ ਦੇ ਵਿੱਚ bjp ਦਾ ਕੈਂਡੀਡੇਟ ਹੈ ਜਿਹਦੇ ਲਈ ਉੱਥੇ ਚੋਣ ਪ੍ਰਚਾਰ ਕੀਤਾ ਜਾ ਰਿਹਾ।
ਜੀ, ਜੀ, ਜੀ।
ਸੋ ਮੇਰਾ ਤਾਂ ਸਵਾਲ ਹੈ ਜਿਹੜਾ ਉਹ ਵਡਾਲਾ ਸਾਹਿਬ ਨੂੰ, ਢੀਂਡਸਾ ਸਾਹਿਬ, ਬੀਬੀ ਜਗੀਰ ਕੌਰ ਜਿਹੜੇ ਗੱਲ ਕਰਦੇ ਨੇ ਪੰਥਕ ਏਕਤਾ ਦੀ, ਇਹ ਕਿਸ ਕਿਸਮ ਦੀ ਪੰਥਕ ਏਕਤਾ?
ਜੀ, ਜੀ।
ਹੁਣ ਸੁਧਾਰ ਲਹਿਰ ਸਾਹਮਣੇ ਆ ਕੇ ਜਵਾਬ ਦੇਵੇ ਕਿ ਜਦੋਂ ਅਸੀਂ ਬਹੁਤ ਚਿਰ ਪਹਿਲਾਂ ਹੀ ਜਦੋਂ ਅਕਾਲੀ ਦਲ ਨੂੰ ਦੁਫਾੜ ਕਰਨ ਦੀ ਸਾਜ਼ਿਸ਼ ਸੀ, ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਹੀ ਦੱਸਤਾ ਸੀ ਕਿ ਇਹ bjp ਦੇ ਇਸ਼ਾਰੇ ਤੇ ਅਕਾਲੀ ਦਲ ਨੂੰ ਦੁਫਾੜ ਕੀਤਾ ਜਾ ਰਿਹਾ, ਤੇ ਅੱਜ ਉਹ ਚੀਜ਼ ਸਪਸ਼ਟ ਤੌਰ ਤੇ ਸਾਹਮਣੇ ਹੈ।
ਹੂੰ ਹੂੰ ਹੂੰ
ਹੁਣ ਜਵਾਬ ਤਾਂ ਇਸ ਗੱਲ ਦਾ ਇਹਨਾਂ ਤੋਂ ਚਾਹੀਦਾ ਹੈ ਕਿ ਭਾਈ ਇਹ ਤੁਸੀਂ ਰਲੇਵਾਂ ਕਰ ਲਿਆ bjp ਦੇ ਵਿੱਚ ਜਾਂ ਇਹ ਗੱਠਜੋੜ ਹੈ, ਕਿਉਂਕਿ ਅਗਰ ਸੁਧਾਰ ਲਹਿਰ ਦੇ ਐਡੇ ਸੀਨੀਅਰ ਨੇਤਾ ਪ੍ਰੋਫੈਸਰ ਪ੍ਰੇਮ ਸਿੰਘ Chandumajra ਜਾ ਕੇ bjp ਦੇ ਲਈ ਪ੍ਰਚਾਰ ਕਰਦੇ ਨੇ, bjp ਦੇ ਝੰਡੇ ਹੇਠ ਬੈਠਦੇ ਨੇ, ਤਾਂ ਇਹ ਤੋਂ ਇੱਕ ਗੱਲ ਸਪਸ਼ਟ ਹੈ ਕਿ ਹੁਣ ਸੁਧਾਰ ਲਹਿਰ ਹੈ ਜਿਹੜੀ ਉਹ bjp ਦੇ ਖੇਮੇ 'ਚ ਜਾ ਕੇ ਡਿੱਗ ਚੁੱਕੀ ਹੈ, ਜਿਹਦਾ ਜਵਾਬ ਅੱਜ ਪੰਜਾਬ ਮੰਗਦਾ ਹੈ ਕਿ ਕੀ ਇਹੀ ਇੱਕੋ ਇੱਕ ਮਕਸਦ ਸੀ, ਇਹੀ ਇੱਕੋ ਇੱਕ ਕਾਰਨ ਸੀ ਅਕਾਲੀ ਦਲ ਨੂੰ ਦੋਫਾੜ ਕਰਨ ਦਾ।
ਹੂੰ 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 ਹੂੰ
ਸੋ ਇਹ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਇਹਨਾਂ ਤੇ ਖੜਾ ਹੋ।
ਕੀ ਲੱਗਦਾ ਕਿ ਇਸ ਤੋਂ ਪਹਿਲਾਂ ਵੀ ਪ੍ਰੇਮ ਸਿੰਘ Chandumajra ਦੇ ਉੱਤੇ ਇਹ ਆਰੋਪ ਲੱਗਦੇ ਰਹੇ, ਦੋਸ਼ ਲੱਗਦੇ ਰਹੇ ਕਿ ਉਹ bjp ਦੇ ਇਸ਼ਾਰਿਆਂ ਤੇ ਚੱਲਦੇ ਨੇ, ਕੀ ਇਸ ਫੋਟੋ ਨੇ ਉਹ ਗੱਲ ਸਾਬਤ ਕਰ ਦਿੱਤੀ ਆ?
ਜਿਹੜੀ ਕੱਲ ਜੰਮੂ ਸਾਊਥ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਹੋਈ ਹੈ, ਇਹ ਡਾਕਟਰ ਨਰਿੰਦਰ ਰੈਨਾ ਨੇ bjp ਦੇ ਕੈਂਡੀਡੇਟ, ਸੋ ਜਿਨ੍ਹਾਂ ਦੇ ਹੱਕ ਦੇ ਵਿੱਚ ਜਾ ਕੇ ਇਹ ਸਾਰਾ ਚੋਣ ਪ੍ਰਚਾਰ ਉੱਥੇ ਜੰਮੂ ਸਾਊਥ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਹੋਈ ਹੈ, ਉੱਥੇ ਪ੍ਰਚਾਰ ਕੀਤਾ ਗਿਆ।
ਜੀ। ਹੂੰ
ਸੋ ਇਹ ਤਾਂ ਬਿਲਕੁਲ ਸਪਸ਼ਟ ਹੈ ਕਿ bjp ਦੇ ਇਸ਼ਾਰੇ ਤੇ ਹੋ ਰਿਹਾ, ਕਿਉਂਕਿ ਉੱਥੇ ਹੋਰ ਵੀ ਬੜੇ ਸਿੱਖ ਕੈਂਡੀਡੇਟ ਹੈ, ਹੋਰ ਵੀ ਪਾਰਟੀਆਂ ਦੇ ਨੇ, ਪਰ ਭਾਜਪਾ ਦੇ ਝੰਡੇ ਨੀਚੇ ਜਾ ਕੇ ਇਸ ਤਰੀਕੇ ਧੂਆਂਧਾਰ ਪ੍ਰਚਾਰ ਕਰਨਾ, ਇੱਥੋਂ ਇਹ ਸਪਸ਼ਟ ਹੈ ਕਿ ਜੋ ਪੰਜਾਬ ਦੇ ਵਿੱਚ ਖੇਡ ਖੇਡਿਆ ਗਿਆ ਉਹ ਸਾਰਾ ਕੇਂਦਰ ਦੇ ਇਸ਼ਾਰੇ ਤੇ ਖੇਡਿਆ ਗਿਆ, ਤੇ ਜਿਹਦੀਆਂ ਪਰਤਾਂ ਹੁਣ ਖੁੱਲ ਰਹੀਆਂ ਨੇ, ਬਿੱਲੀ ਥੱਲਿਓਂ ਬਾਹਰ ਹੈ।
ਇਸ ਹੂੰ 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 ਇੱਕ ਗੁਰਪ੍ਰਤਾਪ ਵਡਾਲਾ ਹੁਣਾਂ ਨੇ ਇੱਕ ਹੁਣੇ ਐਲਾਨ ਕੀਤਾ ਕਿ ਉਹ ਪੰਥਕ ਜਿਹੜਾ ਮਾਰਚ ਹੋ ਰਿਹਾ ਉਹਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਆ ਸ਼ਾਮਲ ਹੋਵੇਗੀ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ। ਇੱਕ ਪਾਸੇ ਤਾਂ bjp ਨਾਲ ਸਾਂਝ ਆ, ਇੱਕ ਪਾਸੇ ਇਹ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਵੀ ਇਹ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਆ ਉਹ ਪੰਥਕ ਆ। ਜੀ।
ਦੇਖੋ, ਮੈਂ ਵਡਾਲਾ ਸਾਹਿਬ ਨੂੰ ਇਹ ਸਵਾਲ ਕਰਦਾ ਕਿ ਵਡਾਲਾ ਸਾਹਿਬ ਆ ਕੇ ਦੱਸਣ ਵੀ ਇਹ ਕਿਸ ਕਿਸਮ ਦੀ ਪੰਥਕ ਏਕਤਾ।
ਜੀ।
ਇੱਕ ਪਾਸੇ ਤਾਂ ਅਸੀਂ ਅੱਜ ਜੋ ਮਿਨੋਰਿਟੀਜ਼ ਦੇ ਉੱਤੇ ਸਪਰੈਸ਼ਨ ਹੈ ਉਹਦੇ ਖਿਲਾਫ ਅਸੀਂ ਗੱਲ ਕਰਦੇ ਹਾਂ, ਅਸੀਂ ਮਿਨੋਰਿਟੀਜ਼ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ Chandumajra ਸਾਹਿਬ ਜਾ ਕੇ bjp ਲਈ ਧੂਆਂਧਾਰ ਪ੍ਰਚਾਰ ਕਰ ਰਹੇ ਨੇ, ਤਾਂ ਫਿਰ ਇਹ ਪੰਥਕ ਏਕਤਾ ਜਾਂ ਰਾਜਨੀਤਿਕ ਏਕਤਾ ਜਾਂ ਪਾਵਰ ਦੀ ਏਕਤਾ, ਇਹਦੇ ਉੱਤੇ ਵਡਾਲਾ ਸਾਹਿਬ ਜਵਾਬ ਦੇਣ।
ਹੂੰ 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 ਅਕਾਲੀ ਦਲ ਲਈ ਹੁਣ ਕੀ ਅਗਲਾ ਸਟੈਪ ਕੀ ਹੋਏਗਾ ਜਦੋਂ ਇਹ ਗੱਲ ਸਾਹਮਣੇ ਆ ਗਈ? ਕੀ ਮੁੜ ਕੇ ਇਹਨਾਂ ਨਾਲ ਏਕਤਾ ਜਾਂ ਕੋਈ ਕਿਸੇ ਤਰੀਕੇ ਦੀ ਸੰਭਾਵਨਾ ਬਚਦੀ ਹੈ ਜਾਂ ਗੱਲਬਾਤ ਦੀ ਸੰਭਾਵਨਾ ਬਚਦੀ ਹੈ?
ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪੰਥਕ ਮੁੱਦਿਆਂ ਦੀ ਪਹਿਰੇਦਾਰ ਜਮਾਤ ਹੈ।
ਹੂੰ
ਸ਼੍ਰੋਮਣੀ ਅਕਾਲੀ ਦਲ ਕੋਈ ਰਾਜਨੀਤਿਕ ਮੰਤਵ ਸਾਧਣ ਦੇ ਲਈ ਪਾਰਟੀ ਨਹੀਂ ਬਣੀ। ਇੱਕ ਸੌ ਚਾਰ ਸਾਲ ਦਾ ਇਤਿਹਾਸ ਹੈ, ਰਾਜ ਸਿਰਫ ਅਠਾਰਾਂ ਸਾਲ ਕੀਤਾ, ਬਾਕੀ ਲੰਬਾ ਸਮਾਂ ਇਹ ਪਾਰਟੀ ਸੰਘਰਸ਼ ਕਰਦੀ ਰਹੀ ਹੈ।
ਹੂੰ ਹੂੰ ਹੂੰ
ਸੋ ਅਸੀਂ ਸੰਘਰਸ਼ ਦੇ ਰਾਹ ਤੇ ਜਾਰੀ ਹਾਂ, ਅਸੀਂ ਆਪਣੇ ਪੰਥਕ ਮੁੱਦਿਆਂ ਦੀ ਪਹਿਰੇਦਾਰੀ ਕਰ ਰਹੇ ਹਾਂ, ਅਸੀਂ ਪੰਜਾਬ ਦੇ ਮੁੱਦਿਆਂ ਦੀ ਪਹਿਰੇਦਾਰੀ ਕਰ ਰਹੇ ਹਾਂ। ਸੋ ਇਸ ਤਰੀਕੇ ਵਿਅਕਤੀ ਵਿਸ਼ੇਸ਼ ਕਨੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਝੁਕਾਅ ਨਹੀਂ।
ਹੂੰ
ਸਾਡੀ ਆਈਡੀਓਲੋਜੀ ਸਾਡੇ ਲਈ ਮੁੱਖ ਹੈ ਤੇ ਅਸੀਂ ਆਪਣੀ ਆਈਡੀਓਲੋਜੀ ਤੇ ਕੰਮ ਕਰ ਰਹੇ।
DainikSavera ਲਈ ਗੱਲਬਾਤ ਕਰਨ ਲਈ ਕਲੇਰ ਸਾਹਿਬ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।
ਸੋ ਅਰਸ਼ਦੀਪ ਕਲੇਰ ਦੇ ਨਾਲ ਹੋਈ ਗੱਲਬਾਤ ਤੁਹਾਨੂੰ ਸੁਣਾਈ ਹੈ ਕਿ ਇਸ ਤਰੀਕੇ ਦੇ ਨਾਲ ਅਰਸ਼ਦੀਪ ਕਲੇਰ ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਅਕਾਲੀ ਸੁਧਾਰ ਲਹਿਰ ਤੇ ਲਗਾਏ ਗਏ ਨੇ। ਹਾਲਾਂਕਿ ਜਦੋਂ Chandumajra ਹੋਣਾ ਦੇ ਨਾਲ ਇਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ Chandumajra ਦੇ ਵੱਲੋਂ ਇਹਨਾਂ ਬਿਆਨਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਹਾਂ, ਅਸੀਂ ਬੀਤੇ ਕੱਲ ਚੋਣ ਪ੍ਰਚਾਰ ਕਰਨ ਦੇ ਲਈ ਜੰਮੂ ਕਸ਼ਮੀਰ ਦੇ ਵਿੱਚ ਜ਼ਰੂਰ ਗਏ ਸੀ, ਪਰ ਅਸੀਂ ਜਿਸ ਦੇ ਲਈ ਚੋਣ ਪ੍ਰਚਾਰ ਕਰਨ ਗਏ ਸੀ ਉਹ ਕੋਈ ਭਾਜਪਾ ਦਾ ਆਗੂ ਨਹੀਂ। ਦਰਅਸਲ ਕੁਲਵਿੰਦਰ ਸਿੰਘ ਨਾਮ ਦਾ ਇੱਕ ਆਜ਼ਾਦ ਸਿੱਖ ਉਮੀਦਵਾਰ ਹੈ ਜਿਹਦੇ ਲਈ ਅਸੀਂ ਚੋਣ ਪ੍ਰਚਾਰ ਕਰਨ ਦੇ ਲਈ ਜੰਮੂ ਕਸ਼ਮੀਰ ਗਏ ਸੀ ਔਰ ਉਹਨਾਂ ਨੇ ਕਿਹਾ ਕਿ ਅਸੀਂ ਚਾਹ ਪੀਣ ਦੇ ਲਈ ਗਏ ਸੀ, ਕਿਸੇ ਨੇ ਪਿੱਛੇ ਆ ਕੇ ਇਹਨਾਂ ਦੇ ਕੋਲ ਜਦੋਂ ਅਸੀਂ ਚਾਹ ਪੀਣ ਗਏ ਤਾਂ ਕਿਸੇ ਨੇ ਪਿੱਛੇ ਆ ਕੇ ਝੰਡਾ ਲਗਾ ਦਿੱਤਾ ਔਰ ਉਸ ਤੋਂ ਬਾਅਦ ਇਹ ਫੋਟੋ ਖਿੱਚੀ ਗਈ ਹੈ। ਮੈਂ ਸਪਸ਼ਟ ਕਰਦਾ ਕਿ ਚੋਣਾਂ ਦੇ ਵਿੱਚ ਅਸੀਂ ਕਿਸੇ ਦੀ ਮਦਦ ਨਹੀਂ ਕਰ ਰਹੇ। ਸੋ Chandumajra ਦੇ ਵੱਲੋਂ ਆਪਣੇ ਬਿਆਨਾਂ ਇਸ ਲੱਗੇ ਹੋਏ ਇਲਜ਼ਾਮ ਦੇ ਉੱਤੇ ਪੁਸ਼ਟੀ ਕਰ ਦਿੱਤੀ ਗਈ ਹੈ। Chandumajra ਨੇ ਕਿਹਾ ਹੈ ਕਿ ਅਸੀਂ ਕੋਈ ਭਾਜਪਾ ਦੇ ਸਟਾਰ ਪ੍ਰਚਾਰਕ ਨਹੀਂ ਆ ਔਰ ਨਾ ਹੀ ਅਸੀਂ ਭਾਜਪਾ ਦੇ ਨਾਲ ਕੋਈ ਰਲੇਵਾਂ ਕੀਤਾ, ਨਾ ਕੋਈ ਭਾਜਪਾ ਦੇ ਨਾਲ ਸਾਡਾ ਗੱਠਜੋੜ ਹੈ। ਇਹ ਤਸਵੀਰ ਜ਼ਰੂਰ ਜੰਮੂ ਕਸ਼ਮੀਰ ਦੀ ਆ, ਪਰ ਅਸੀਂ ਸਿੱਖ ਉਮੀਦਵਾਰ ਜਿਹੜਾ ਕਿ ਆਜ਼ਾਦ ਉਮੀਦਵਾਰ ਹੈ ਉਸ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਗਏ ਸੀ। ਸੋ ਇੱਕ ਆਪਣਾ ਸਪਸ਼ਟੀਕਰਨ ਇਸ ਸਾਰੀ ਗੱਲਬਾਤ ਦੇ ਉੱਤੇ ਜਿਹੜਾ ਅਰਸ਼ਦੀਪ ਕਲੇਰ ਦੇ ਵੱਲੋਂ ਟਵੀਟ ਕੀਤਾ ਗਿਆ ਸੀ ਉਸ ਦੇ ਉੱਤੇ Chandumajra ਦੇ ਵੱਲੋਂ ਦੇ ਦਿੱਤਾ ਗਿਆ।